ਇਸ ਥਾਂ ਤੋਂ ਮੁੱਦਕੀ ਰਹਿ ਜਾਂਦਾ 2 ਕਿਲੋਮੀਟਰ ਤੇ 20 ਕਿਲੋਮੀਟਰ ਹੈਗਾ ਫਰੀਦਕੋਟ ਤੇ ਬਠਿੰਡਾ ਹੈਗਾ 78 ਕਿਲੋਮੀਟਰ। ਤੇ ਇਸ ਟਾਈਮ ਆਪਾਂ ਜਾ ਰਹੇ ਹਾਂ ਬਾਘੇ ਪੁਰਾਣੇ ਵਾਲੀ ਸਾਈਡ ਨੂੰ, ਪਿੰਡ ਏ ਮਾਹਲਾ। ਤੇ ਉੱਥੋਂ ਦਾ ਇੱਕ ਯੂਟਿਊਬਰ ਵੀ ਹੈਗਾ ਜਿਹੜਾ ਕਿ ਹੈਪੀ ਮਾਹਲੇ ਦੇ ਨਾਮ ਤੇ ਮਸ਼ਹੂਰ ਹੈ ਤੇ ਟਰੈਕਟਰਾਂ ਦੇ ਸਟੰਟ ਵੀ ਕਰਦਾ। ਤੇ ਅੱਜ ਉਸ ਪਿੰਡ ਜਾ ਰਹੇ ਹਾਂ ਤੇ ਉੱਥੋਂ ਇੱਕ ਵੀਰ ਹੈ ਜਿਹਦੇ AC ਦੀ ਕੂਲਿੰਗ ਦੇ ਵਿੱਚ ਪ੍ਰੋਬਲਮ ਹੈ ਤੇ ਦੂਜਾ ਨੰਬਰ ਉਹਦੀ ਆਪਾਂ AC ਦੀ reinstallation ਕਰਨੀ ਹੈ।
ਨਿਕਲਦੀ ਹੈ। ਇਧਰੋਂ ਬਾਘਾ ਪੁਰਾਣਾ ਜਿਹੜਾ ਹੈ, ਆਹ ਬੋਰਡ ਲੱਗਿਆ ਹੋਇਆ ਹੈ। ਇੱਥੋਂ ਇਸ ਰੋਡ ਤੋਂ ਆਪਾਂ ਪਾਵਾਂਗੇ ਮਾਹਲਾ ਪਿੰਡ, ਇੱਧਰਲੇ ਬੰਨੇ ਹੀ ਆ, ਮੈਪ ਆਪਣੇ ਲੱਗਿਆ ਹੋਇਆ। ਆਹ ਪਿੰਡ ਆ ਗਿਆ ਮਾਹਲਾ ਖੁਰਦ। ਤੇ ਇੱਥੇ ਕੋਈ ਲੋਕੇਸ਼ਨ ਆਪਣੇ ਕੋਲ ਲੱਗੀ ਹੋਈ ਆ। ਇੱਥੋਂ ਟਰਨ ਕਰਦੇ ਆ ਸੱਜੇ ਬੰਨੇ। ਇੱਥੋਂ ਤਕਰੀਬਨ 300-400 ਮੀਟਰ ਦੀ ਦੂਰੀ ਤੇ ਆ ਘਰ ਜਿੱਥੇ ਆਪਾਂ ਜਾ ਰਹੇ ਹਾਂ AC ਦੀ ਰਿਪੇਅਰ ਕਰਨ ਵਾਸਤੇ। ਇੰਡੋ ਫਾਰਮ ਆ ਗਿਆ। ਗੇਟ ਦੋ ਬਣੇ ਹੋਏ ਆ। ਸੂਬੇਦਾਰ ਜੋਗਿੰਦਰ ਸਿੰਘ, PVC ਵਿਜੇਤਾ ਯਾਦਗਾਰੀ ਗੇਟ ਮਾਹਲਾ।
AC ਨੂੰ ਆਪਾਂ ਔਨ ਕਰ ਦਿੱਤਾ ਤੇ ਇਹ ਕੈਰੀਅਰ ਕੰਪਨੀ ਦਾ AC ਲੱਗਿਆ ਆ। ਤੇ ਹੁਣ ਆਪਾਂ ਇਹਦੀ ਗੈਸ ਸਟੋਰ ਕਰਕੇ ਆਊਟਡੋਰ ਨੂੰ ਥੱਲੇ ਉਤਾਰਾਂਗੇ। ਤੇ ਆਊਟਡੋਰ ਵੇਖੋ ਕਿੰਨੇ ਖੁੱਲ੍ਹੇ ਸਟੈਂਡ ਤੇ ਲਾਇਆ। ਇਹ ਖਾਸ ਤੌਰ ਤੇ ਜਿਹੜੇ ਸਟੈਂਡ ਲੱਗਦੇ ਹੁੰਦੇ ਨਾ ਜ਼ਿਆਦਾਤਰ ਜਿਵੇਂ ਦੁਕਾਨਾਂ ਦੇ ਸਾਹਮਣੇ, ਉਹ ਵਾਲਾ ਸਟੈਂਡ ਹੈ। ਤੇ ਕਿਸੇ ਨੂੰ ਲੋਟ ਆ ਗਿਆ ਤੇ ਕੰਮ ਇਹਦੇ ਤੇ ਸੈਟਿੰਗ ਹੋ ਗਈ ਆ। ਤੇ ਹੁਣ ਆਪਾਂ AC ਨੂੰ ਥੱਲੇ ਉਤਾਰ ਕੇ ਕੱਲੇ ਕੱਲੇ ਪਾਰਟ ਕਰਕੇ ਇਹਦੀ ਸਰਵਿਸ ਕਰਾਂਗੇ, ਕਿਉਂਕਿ ਥੱਲੇ ਤਾਂ ਉਤਾਰਨਾ ਹੀ ਹੈ ਤੇ reinstallation ਤਾਂ ਕਰਨੀ ਹੈ। ਇਸ ਕਰਕੇ AC ਨੂੰ ਸਾਰੇ ਨੂੰ ਖੋਲ੍ਹ ਕੇ ਆਪਾਂ ਚੰਗੀ ਤਰ੍ਹਾਂ ਸਰਵਿਸ ਕਰਕੇ ਇਹਦੀ ਫਿਟਿੰਗ ਕਰਾਂਗੇ।
ਇਨਡੋਰ ਨੂੰ ਖੋਲ੍ਹ ਕੇ ਆਪਾਂ ਸਰਵਿਸ ਕਰ ਲਿਆ ਹੈਗਾ। ਪਾਰਟ ਜਿਹੜੇ ਆ ਆਊਟਡੋਰ ਦੇ, ਇਹ ਵੀ ਆਪਾਂ ਕੱਢ ਕੇ ਸਾਫ਼ ਕਰਦੇ ਪਏ ਆਂ। ਆਊਟਡੋਰ ਇਹਦਾ ਬਹੁਤ ਹੀ ਵੱਡਾ ਬਣਿਆ ਆ। ਕੈਰੀਅਰ ਦੇ ਪਹਿਲਾਂ ਜਿਹੜੇ ਆਊਟਡੋਰ ਆਉਂਦੇ ਨਾ, ਬਹੁਤ ਜ਼ਬਰਦਸਤ ਹੁੰਦੇ ਸੀ। ਇਹਦੇ ਵਿੱਚ ਜਿਹੜੀ ਮੋਟਰ ਹੈ ਨਾ, DC ਲੱਗੀ ਹੋਈ ਆ। ਇਹਦੇ ਵਿੱਚ ਆਹ ਮੋਟਰ DC ਹੈ, ਮੋਟਰ ਸ਼ਾਇਦ ਚੇਂਜ ਹੋਈ ਹੈ, ਆਹ ਕਵਰ ਨੇ ਧੋਏ ਤੇ। ਤੇ ਇਹਦੇ ਵਿੱਚ ਇੱਕ PCB ਵੀ ਲੱਗੀ ਹੋਈ ਹੈ, ਆਊਟਡੋਰ ਜਿਹੜੀ DC motor ਦੀ ਸਪਲਾਈ। ਇਹ ਵਾਲੀ ਜਿਵੇਂ ਸੈਮਸੰਗ ਦੀ ਇੱਕ ਫਰਿੱਜ ਆਉਂਦੀ, ਚੋਕ ਜਿਹੀ ਲੱਗੀ ਹੁੰਦੀ, ਤੇ ਸੇਮ ਉਸੇ ਤਰ੍ਹਾਂ ਦੀ ਲੱਗੀ ਹੋਈ ਹੈ। ਇਹਦੇ 'ਚ ਕਾਫੀ ਜ਼ਿਆਦਾ ਡਸਟ ਹੈਗੀ। ਇਨਡੋਰ ਦੇ ਵਿੱਚ ਇੰਨੀ ਜ਼ਿਆਦਾ ਡਸਟ ਨਹੀਂ ਹੈਗੀ, ਕਿਉਂਕਿ ਇਨਡੋਰ ਆਪਾਂ ਉਤਾਰੇ ਹੀ ਆ, ਉਤਾਰ ਕੇ ਫਿਰ ਸਰਵਿਸ ਤਾਂ ਹੋ ਜਾਏਗੀ ਨਾਲ ਦੀ ਨਾਲ। ਤੇ ਇਹਦੇ ਵਿੱਚ ਜ਼ਿਆਦਾ ਬਹੁਤ ਡਸਟ ਨਿਕਲਦੀ ਪਈ, ਉਹ ਇਹਨੂੰ ਸਾਫ਼ ਕਰ ਦਿੰਦੇ ਆਪਾਂ। ਪੂਰਾ ਭਰ ਚੁੱਕਾ ਹੈਗਾ ਮਿੱਟੀ ਨਾਲ।
ਸਾਰੇ ਪਾਰਟ ਜਿਹੜੇ ਇਹਦੇ ਵਾਸ਼ ਹੋ ਗਏ, ਕਲੀਨ ਹੋ ਗਏ। ਆਊਟਡੋਰ ਵੀ ਆਹ ਸਾਰੇ ਕਵਰ ਇਹਦੇ ਧੋਤੇ ਪਏ। ਆਊਟਡੋਰ ਯੂਨਿਟ ਵੀ ਸਾਫ਼ ਹੋ ਗਿਆ, ਕੋਇਲ ਵੀ ਸਾਫ਼ ਪਿਆ ਆ। ਇੱਧਰਲੇ ਬੰਨੇ ਡਸਟ ਵੇਖੋ ਕਿੰਨੀ ਜ਼ਿਆਦਾ ਨਿਕਲੀ। ਹੁਣ ਇਹਦੀ ਹੌਲੀ ਹੌਲੀ ਆਪਾਂ ਕਰਦੇ ਹਾਂ ਫਿਟਿੰਗ। ਇੰਡੋਰ ਦੀ ਮੋਟਰ ਬਹੁਤ ਤਗੜੀ ਕੈਰੀਅਰ ਦੀ। ਹੁਣ ਤਾਂ ਬਹੁਤ ਨਿੱਕੀਆਂ ਨਿੱਕੀਆਂ ਆਉਂਦੀਆਂ ਐਡੀਆਂ ਐਡੀਆਂ। ਇਹ ਵੇਖੋ ਕਿੱਡੀ ਤਗੜੀ, ਕਿੱਡੀ ਵੱਡੀ ਮੋਟਰ ਲੱਗੀ।
ਇੰਡੋਰ ਦੀ ਪਾਈਪ ਦੇ ਉੱਪਰਲੇ ਬੰਨੇ ਇੰਸੂਲੇਸ਼ਨ ਸਾਰੀ ਗਲੀ ਪਈ ਸੀ ਤੇ ਆਪਾਂ ਇੰਸੂਲੇਸ਼ਨ ਚੜ੍ਹਾ ਕੇ ਇਹਦੀ ਚੰਗੀ ਤਰ੍ਹਾਂ ਫਿਟਿੰਗ ਕਰ ਦਿੰਦੇ ਆ ਤੇ ਨਾਲ ਉੱਪਰਲੇ ਬੰਨੇ ਇਹਦੀ ਟੇਪ ਵੀ ਕਰ ਦਿੰਦੇ ਆ, ਤਾਂ ਜੋ ਜਿਹੜਾ AC ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਵਾਟਰ ਲੀਕੇਜ ਦੀ ਜਿਹੜੀ ਆ ਪ੍ਰੋਬਲਮ ਨਾ ਆਵੇ। ਤੇ ਹੁਣ ਸਾਰਾ ਤੁਸੀਂ ਵੇਖੋ ਪਾਈਪ ਲੱਗੀ ਹੋਈ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਪਈ ਹੈ। ਫਿਟਿੰਗ ਵਾਲਾ ਇੱਧਰਲੇ ਬੰਨੇ ਕੰਮ ਓਕੇ ਆ।
ਇੰਡੋਰ ਦੀ ਸਾਰੀ ਫਿਟਿੰਗ ਹੋ ਗਈ ਆ ਤੇ ਆਊਟਡੋਰ ਦੀ ਵੀ। ਆਹ ਕਵਰ ਜਿਹੜੇ ਇਹਦੇ ਬਾਅਦ ਚ ਲਾਵਾਂਗੇ। ਆਊਟਡੋਰ ਦੀ ਵੀ ਸਾਰੀ ਸੈਟਿੰਗ ਆ ਚੁੱਕੀ।
ਹੁਣ ਆਪਾਂ AC ਨੂੰ ਦੂਜੇ ਰੂਮ ਦੇ ਵਿੱਚ ਲਗਾ ਰਹੇ ਹਾਂ। ਪਲੇਟ ਆਪਾਂ ਲਗਾ ਦਿੱਤੀ ਹੈ ਤੇ ਹੁਣ ਕੋਰਬਿਟ ਦੇ ਨਾਲ ਆਪਾਂ ਇੱਧਰਲੇ ਬੰਨੇ ਸੁਰਾਖ ਕਰਨ ਲੱਗੇ ਹਾਂ। ਵੈਸੇ ਤਾਂ ਆਪਾਂ ਲੈਫਟ ਸਾਈਡ ਤੋਂ ਵੀ ਕਰ ਸਕਦੇ ਸੀ, ਕਿਉਂਕਿ ਪਾਈਪ ਪਹਿਲਾਂ ਹੀ ਰਾਈਟ ਸਾਈਡ ਤੇ ਨਿਕਲੀ ਹੈ ਤੇ ਵਾਰ-ਵਾਰ ਪਾਈਪ ਨੂੰ ਘੁਮਾ ਕੇ AC ਦਾ ਨੁਕਸਾਨ ਜ਼ਿਆਦਾ ਹੋਵੇਗਾ। ਇਸ ਕਰਕੇ ਆਪਾਂ ਇਸੇ ਸਾਈਡ ਤੋਂ ਹੀ ਪਾਈਪ ਕੱਢ ਕੇ ਤੇ AC ਦੀ ਫਿਟਿੰਗ ਕਰਾਂਗੇ। ਤੇ ਹੋਲ ਤੁਸੀਂ ਵੇਖੋ, ਬਿਲਕੁਲ A1 hole ਨਿਕਲ ਗਿਆ ਹੈਗਾ। ਤੇ ਇਹਦੀ ਡਸਟ ਨੂੰ ਸਾਫ਼ ਕਰਕੇ ਇੰਡੋਰ ਯੂਨਿਟ ਨੂੰ ਆਪਾਂ ਉਸੇ ਪਲੇਟ ਦੇ ਉੱਪਰ ਲਗਾ ਰਹੇ ਹੈਗੇ ਆ।
ਇੰਡੋਰ ਦੀ ਤਾਰ, ਪਾਈਪ ਤੇ ਤਾਰ ਇੱਧਰ ਨਿਕਲੀ ਆ ਤੇ ਇੱਧਰੋਂ ਆਪਾਂ ਇਸ ਜਗ੍ਹਾ ਤੇ ਪੌੜੀ ਆ ਇੱਥੇ। ਇੱਥੇ ਨਹੀਂ, ਜਿਹੜਾ ਆਊਟਡੋਰ ਹੈ ਉਹ ਜਗ੍ਹਾ ਤੇ ਲਿਜਾਣਾ, ਪਰ ਇੱਥੋਂ ਜਿਹੜੀ ਪਾਈਪ ਹੈ ਉਹ ਪੂਰੀ ਥੱਲੇ ਲਿਜਾ ਕੇ ਬੈਂਡ ਪਾ ਕੇ ਉੱਥੋਂ ਹੋਲ ਮਾਰ ਕੇ ਉੱਧਰ ਦੀ ਕੱਢਣੀ ਹੈ। ਤਾਰ ਵੀ ਲੰਬੀ ਕਰਨੀ ਪੈਣੀ, ਪਾਈਪ ਦੇ ਜੁਆਇੰਟ ਇੱਥੇ ਲਾਉਣੇ ਪੈਣੇ। ਇੱਥੇ ਪਈ ਇੱਧਰਲੇ ਬੰਨੇ ਪਾਈਪ ਇੱਥੋਂ ਲੰਬੀ ਕਰਕੇ ਇਹ ਪਾਈਪ ਨੂੰ ਤਾਂ ਇੱਧਰੋਂ ਹੋਲ ਮਾਰ ਕੇ ਤੇ ਇੱਧਰ AC ਨੂੰ ਰੱਖਣਾ। ਉੱਥੇ ਪੌੜੀ ਦਾ ਵੀ ਬਚਾਅ ਰੱਖਣਾ ਵੀ ਪੌੜੀ ਤੇ ਕੋਈ ਦਿੱਕਤ ਨਾ ਆਵੇ। ਚੱਕ, ਉਧਰ ਦੀ ਲੰਘਾ ਦੇ ਵਿੱਚ ਦੀ, ਸਿੱਧੀ ਆਉਣ ਦੀ। ਧਿਆਨ ਨਾਲ ਕੱਢੀਂ ਨਾ, ਵੰਗ ਜਾਣਾ ਮਾੜੀ ਮਾੜੀ, ਸਿੱਧੀ ਕਰ ਲਾ। ਯੂ ਜਿਹੜਾ ਉਹਦਾ ਰਹਿਣ ਦੇ, ਐਲ ਬਣਾਇਆ।
ਕਈ ਵਾਰੀ ਨਾ ਲੋਕੇਸ਼ਨ ਤੰਗ ਤੇ ਵੀ ਕੰਮ ਕਰਨਾ ਪੈ ਜਾਂਦਾ, ਤੇ ਹੁਣ ਇਹਦੇ ਵਿੱਚ ਜੁਆਇੰਟ ਆਪਾਂ ਨੂੰ ਵਾਰ-ਵਾਰ ਤਾਂ ਲਾਉਣੇ ਪੈਂਦੇ। ਮੈਂ ਕਿਹਾ ਚਲੋ ਸੋਚਿਆ ਬਾਈ ਦਾ ਯਾਰ ਖਰਚਾ ਘਟਾ ਦਈਏ, ਕਿਉਂਕਿ ਪਾਈਪ ਜਿਹੜੀ ਉਹ ਪੁਰਾਣੀ ਆ ਤੇ ਉਹਦੀ ਵੀ ਆਪਾਂ ਸੈਟਿੰਗ ਕਰਕੇ, ਪਹਿਲਾਂ ਪਿਛਲੇ ਬੰਨੇ ਫਲੇਅਰ ਨਟ ਨਹੀਂ ਹੈਗੇ, ਯੂਨੀਅਨ ਖਤਮ ਕੀਤੇ ਹੋਏ ਸੀ, ਉਧਰਲੇ ਬੰਨੇ ਆਪਾਂ ਟੈਂਕੇ ਲਗਾ ਕੇ ਤੇ ਪਾਈਪ ਲੰਬੀ ਕੀਤੀ ਤੇ ਦੂਜੇ ਬੰਨੇ ਇੱਧਰਲੇ ਬੰਨੇ ਕਰਕੇ, ਤੇ ਹੁਣ ਆਪਾਂ ਆਊਟਡੋਰ ਯੂਨਿਟ ਤੱਕ ਪਾਈਪ ਨੂੰ ਪਹੁੰਚਦੀ ਕਰ ਲਿਆ ਹੈਗਾ। ਫਲੇਅਰ ਬਣਾ ਕੇ ਨਟ ਕੱਸਣ ਤੋਂ ਬਾਅਦ ਦੇ ਵਿੱਚ ਜਿਹੜੀ ਆ ਇੰਸੂਲੇਸ਼ਨ ਹੈ ਉਹ ਵੀ ਕਰ ਦਿੰਦੇ ਆ। ਤੇ ਉਸ ਤੋਂ ਬਾਅਦ ਹੁਣ ਵੈਕਿਊਮ ਵਾਲਾ ਜਿਹੜਾ ਕੰਮ ਆਪਣਾ ਕੰਪਲੀਟ ਹੋ ਗਿਆ, ਤੇ ਹੁਣ ਆਪਾਂ ਗੈਸ ਨੂੰ ਅਨਲੌਕ ਕਰ ਰਹੇ ਹੈਗੇ ਆ। ਗੈਸ ਅਨਲੌਕ ਹੋ ਗਈ ਆ, AC ਨੂੰ ਆਪਾਂ ਔਨ ਕਰ ਦਿੱਤਾ। ਹੁਣ ਜਿਹੜੇ ਬੰਨੇ ਆਪਾਂ ਪਾਈਪ ਕੱਢੀ ਸੀ, ਉਧਰੋਂ ਬੰਨੇ ਸੁਰਾਖ ਵੀ ਬੰਦ ਕਰ ਦਿੱਤੇ ਆ, ਤੇ ਇੱਧਰ ਪਾਈਪ ਤੁਸੀਂ ਵੇਖੋ ਵੀ ਪੂਰੀ ਤਰ੍ਹਾਂ ਘੁਮਾ ਕੇ ਆਪਾਂ ਦੀਵਾਰ ਦੇ ਨਾਲ ਨਾਲ ਲਗਾ ਕੇ, ਇੱਧਰਲੇ ਬੰਨੇ ਬੈਂਡ ਮਾਰ ਕੇ ਤੇ ਇਸ ਸਾਈਡ ਤੇ ਆਪਾਂ ਇਹਦੀ ਪਾਈਪ ਲਗਾ ਕੇ AC ਦੀ ਇੰਸਟਾਲੇਸ਼ਨ ਕੰਪਲੀਟ ਕਰ ਦਿੱਤੀ ਹੈ। ਕਈ ਵਾਰ ਤੰਗ ਥਾਵਾਂ ਤੇ ਵੀ ਕੰਮ ਕਰਨਾ ਪੈ ਜਾਂਦਾ ਹੈਗਾ। ਹੁਣ AC ਦੀ ਫਿਟਿੰਗ ਓਕੇ ਆ, AC ਚੱਲਦਾ ਪਿਆ ਹੈ। ਜੇਕਰ ਇਹ ਤੁਹਾਨੂੰ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ ਤੇ ਵਧੀਆ ਜਿਹੇ ਕਮੈਂਟ ਕਰਿਓ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।